lakha sidhana ਦੇ ਵੱਲੋਂ ਪੰਜਾਬ ਤੇ ਪੰਜਾਬੀਅਤ ਬਚਾਓ ਯਾਤਰਾ ਸ਼ੁਰੂ ਕਰ ਦਿੱਤੀ ਗਈ ਹੈ। ਇਹ ਯਾਤਰਾ ਦਮਦਮਾ ਸਾਹਿਬ ਵਿੱਚ ਮੱਥਾ ਟੇਕਣ ਤੋਂ ਬਾਅਦ ਸ਼ੁਰੂ ਕੀਤੀ ਗਈ ਹੈ ਔਰ lakha sidhana ਦਾ ਇਹ ਸਾਫ਼ ਕਹਿਣਾ ਆ ਕਿ ਪੰਜਾਬ ਦੀਆਂ ਸੱਥਾਂ 'ਚ ਜਾ ਕੇ ਚਰਚਾਵਾਂ ਕਰਾਂਗੇ ਤਾਂ ਜਾ ਕੇ ਪੰਜਾਬ ਦਾ ਛੁਟਕਾਰਾ ਹੋਵੇਗਾ ਜੋ ਹਾਲਾਤ ਪੰਜਾਬ ਦੇ ਨੇ ਉਸ ਤੋਂ। ਤੁਹਾਨੂੰ ਦੱਸ ਦਈਏ ਕਿ lakha sidhana ਪੁਰਜ਼ੋਰ ਤਰੀਕੇ ਦੇ ਨਾਲ ਪੰਜਾਬ ਤੇ ਪੰਜਾਬੀਅਤ ਨੂੰ ਲੈ ਕੇ ਬੋਲਦਾ ਸੁਣਾਈ ਦਿੰਦਾ ਆ ਔਰ ਲੰਘੇ ਸਮੇਂ ਦੇ ਵਿੱਚ ਵੀ ਪੰਜਾਬੀ ਭਾਸ਼ਾ ਨੂੰ ਲੈ ਕੇ ਵਿਸ਼ੇਸ਼ ਤੌਰ ਦੇ ਉੱਤੇ, ਉਚੇਚੇ ਤੌਰ ਦੇ ਉੱਤੇ ਧਰਨੇ ਲਾਉਂਦਾ ਅਤੇ ਲੋਕਾਂ ਨਾਲ, ਵੱਡੇ ਵੱਡੀਆਂ ਆਰਗੇਨਾਈਜੇਸ਼ਨਸ ਦੇ ਨਾਲ ਲੜਦਾ ਨਜ਼ਰ ਆਇਆ ਔਰ ਉਸੇ ਨੂੰ ਲੈ ਕੇ ਹੁਣ lakha sidhana ਦੁਬਾਰਾ ਇੱਕ ਮੁਹਿੰਮ ਸ਼ੁਰੂ ਕਰਨ ਲੱਗਾ, ਜਿੱਥੇ ਇੱਕ ਪਾਸੇ ਤਾਂ ਲੰਘੇ ਸਮੇਂ 'ਚ ਭਾਰਤ ਜੋੜੋ ਯਾਤਰਾ ਹੋਈ ਸੀ ਔਰ ਰਾਹੁਲ ਗਾਂਧੀ ਦੁਬਾਰਾ ਯਾਤਰਾ ਸ਼ੁਰੂ ਕਰਨ ਲੱਗੇ ਨੇ, ਦੂਜੇ ਪਾਸੇ ਹੁਣ ਪੰਜਾਬ ਦੇ ਵਿੱਚ lakha sidhana ਆਪਣੀ ਯਾਤਰਾ ਸ਼ੁਰੂ ਕਰਨ ਲੱਗਾ। lakha sidhana ਦੀ ਪੰਜਾਬ ਤੇ ਪੰਜਾਬੀਅਤ ਬਚਾਓ ਯਾਤਰਾ ਜਿਹੜੀ ਹੈ ਉਹ ਦਮਦਮਾ ਸਾਹਿਬ ਤੋਂ ਸ਼ੁਰੂ ਹੋਈ ਹੈ ਔਰ ਪੰਜਾਬ ਭਰ ਦੇ ਵੱਖ-ਵੱਖ ਪਿੰਡਾਂ 'ਚ ਜਾ ਕੇ ਸੱਥਾਂ 'ਚ ਚਰਚਾਵਾਂ ਇਹ ਯਾਤਰਾ ਦੇ ਵਿੱਚ ਕੀਤੀਆਂ ਜਾਣਗੀਆਂ ਔਰ ਇਹਨਾਂ ਚਰਚਾਵਾਂ ਦੇ ਮੱਦੇਨਜ਼ਰ ਹੀ ਪੰਜਾਬ ਨੂੰ ਸਵਾਰਨ ਤੇ ਸੁਧਾਰਨ ਦੀ ਕੋਸ਼ਿਸ਼ ਜਿਹੜੀ ਆ ਉਹ lakha sidhana ਦੇ ਬਕੌਲ ਕੀਤੀ ਜਾਵੇਗੀ। ਆਖਿਰ ਆਪਣੇ ਇਸ ਯਾਤਰਾ ਦੇ ਆਗਾਜ਼ ਦੇ ਵਿੱਚ lakha sidhana ਕੀ ਬੋਲਿਆ, ਆਓ ਸੁਣਾ ਦਿੰਦੇ ਹਾਂ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਦੂਰ ਖੜੇ ਸੱਜਣਾਂ ਨੂੰ ਬੇਨਤੀ ਆ ਕਿ ਭਾਈ ਨੇੜੇ ਆ ਜਾਓ। ਅਸੀਂ ਭਾਸ਼ਣ ਨਹੀਂ ਦੇਣ ਆਏ, ਅਸੀਂ ਰਾਤ ਨੂੰ ਤੁਹਾਡੇ ਪਿੰਡ 'ਚ ਹੀ ਠਹਿਰਨਾ ਹੈ। ਧੂਈ ਪਾ ਲਿਓ, ਪ੍ਰਸ਼ਾਦੇ ਛਕਾ ਦਿਓ, ਪੈਣ ਦਾ ਪ੍ਰਬੰਧ ਸਾਡੇ ਕੋਲ ਆਪਣੀਆਂ ਟਰਾਲੀਆਂ 'ਚ ਹੈਗਾ। ਅੱਜ ਪੜਾਅ ਸਾਡਾ ਇਹ ਯਾਤਰਾ ਦਾ ਤੁਹਾਡੇ ਪਿੰਡ ਹੀ ਰੁਕਣ ਵਾਲਾ ਹੈ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਧਰਤੀ ਦਮਦਮਾ ਸਾਹਿਬ ਤੋਂ ਅੱਜ ਅਸੀਂ ਓਟ ਆਸਰਾ ਲੈ ਕੇ ਅਰਦਾਸ ਕਰਕੇ ਤੁਰੇ ਆ, ਸਿਰ ਤੇ ਕਫਨ ਬੰਨ੍ਹ ਕੇ ਤੁਰੇ ਆ ਕਿ ਜਿੰਦ ਜਾਨ ਵੀ ਇਸ ਪੰਜਾਬ ਦੇ ਲੇਖੇ ਆ। ਅਸੀਂ ਆਪਣੀ ਯਾਤਰਾ ਦਾ ਨਾਮ ਪੰਜਾਬ ਪੰਜਾਬੀਅਤ ਬਚਾਓ ਯਾਤਰਾ ਕਿਉਂ ਰੱਖਿਆ? ਬਹੁਤਿਆਂ ਨੂੰ ਲੱਗਦਾ ਹੋਣਾ ਕਿ ਕੀ ਹੋਇਆ ਪੰਜਾਬ ਨੂੰ, ਕੀ ਹੋਇਆ ਪੰਜਾਬੀਅਤ ਨੂੰ। ਸਾਡੇ ਕੋਲੇ ਦੋ ਮਾਈਕ ਨੇ, ਇੱਕ ਮਾਈਕ ਮੇਰੇ ਕੋਲੇ ਹੈ, ਦੂਜਾ ਮਾਈਕ ਭਾਨੇ ਦੇ ਕੋਲੇ ਹੈ। ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, ਕੁਛ ਕਹੀਏ ਕੁਛ ਸੁਣੀਏ, ਅਸੀਂ ਸੁਣਨ ਵੀ ਆਏ ਆ, ਸੁਣਾਉਣ ਵੀ ਆਏ ਆ, ਸੰਵਾਦ ਰਚਾਉਣ ਆਏ ਆ, ਗੱਲਾਂ ਵਿਚਾਰਾਂ ਦੀ ਸਾਂਝ ਪਾਉਣ ਆਏ ਆ। ਸੁਣਾ ਕੇ ਨਹੀਂ ਜਾਣਾ। ਸਾਡੇ ਜਾਣ ਤੋਂ ਬਾਅਦ ਕੱਲ ਨੂੰ ਬੈਠ ਕੇ ਖੁੰਡਾਂ ਤੇ ਸੱਥਾਂ 'ਚ ਉਂਗਲਾਂ ਭੰਨੀ ਜਾਓਗੇ, ਯਾਰ ਐਂ ਸੀ, ਯਾਰ ਐਂ ਸੀ, ਆਹ ਗੱਲ ਪੁੱਛਣੀ ਸੀ, ਆਹ ਪੁੱਛਣੀ ਸੀ। ਬਾਈ ਤੁਹਾਡੇ ਵਰਗੇ ਆ, ਕੋਈ ਗੁੱਸਾ ਨਹੀਂ ਕੋਈ ਕਰਾਂਗੇ, ਕੋਈ ਗਿਲਾ ਨਹੀਂ ਕਰਾਂਗੇ। ਜਿਹੜਾ ਵੀ ਜ਼ਿਹਨ ਦੇ ਵਿੱਚ, ਦਿਮਾਗ ਦੇ ਵਿੱਚ ਸਵਾਲ ਆਉਂਦਾ, ਪੁੱਛ ਲਿਓ ਬਾਈ ਬਣ ਕੇ। ਕਿਉਂਕਿ ਜੋ ਮੈਂ ਸਮਝਦਾ ਜਾਂ ਹੁਣ ਤੱਕ ਮੈਂ ਸਮਝਿਆ ਕਿ ਅਸੀਂ ਹਮੇਸ਼ਾ ਇਸ ਪੰਜਾਬ ਦਾ ਹੱਲ ਆ ਜਿਹੜਾ ਇਹਨਾਂ ਸਮੱਸਿਆਵਾਂ ਦਾ, ਉਹ ਲੱਭਦੇ ਆ ਰਾਜਨੀਤਿਕ ਲੋਕਾਂ ਦੇ ਕੋਲੋਂ, ਸਰਕਾਰਾਂ ਦੇ ਕੋਲੋਂ, ਲੀਡਰਾਂ ਦੇ ਕੋਲੋਂ। ਪਰ ਮੈਂ ਉਲਟ ਸੋਚਦਾ, ਮੈਂ ਕਹਿੰਦਾ ਇਹ ਪੰਜਾਬ ਦੇ ਮਸਲੇ ਦਾ ਹੱਲ ਜਦੋਂ ਵੀ ਨਿਕਲੂਗਾ ਲੋਕਾਂ ਕੋਲੋਂ ਨਿਕਲੂਗਾ। ਇਹ ਮਸਲੇ ਦਾ ਹੱਲ ਪੰਜਾਬ ਦੇ ਲੋਕ ਕਰਨਗੇ। ਸੋ ਇਸ ਲਈ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਵੱਖ-ਵੱਖ ਧਿਰਾਂ ਦੇ ਨਾਲ, ਵੱਖ-ਵੱਖ ਵਿਚਾਰਧਾਰਾ ਦੇ ਲੋਕ ਇੱਥੇ ਖੜੇ ਹੋ। ਕੋਈ ਬਾਦਲ ਧਿਰ ਨਾਲ ਜੁੜਿਆ ਹੋਣਾ, ਕੋਈ ਕਾਂਗਰਸ ਨਾਲ ਜੁੜਿਆ ਹੋਣਾ, ਕੋਈ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਣਾ, ਕੋਈ ਕਾਮਰੇਡਾਂ ਨਾਲ ਜੁੜਿਆ ਹੋਣਾ, ਕੋਈ ਕਿਸੇ ਹੋਰ ਧਿਰ ਨਾਲ ਜੁੜਿਆ ਹੋਣਾ। ਮੈਂ ਕਹਿੰਦਾ ਜਿਹੋ ਜਿਹਾ ਵੀ ਸਵਾਲ ਮਨ ਚ ਆਊਗਾ, ਮੇਰਾ ਵੀਰ ਆਪਣੀ ਆਦਤ ਇਹ ਪੈ ਗਈ ਕਿ ਆਪਾਂ ਬੁੱਕਲ ਜਿਹੀ ਮਾਰ ਕੇ ਦੂਰ ਕੰਧ ਜਿਹੀ ਨਾਲ ਲਾ ਕੇ ਖੜੇ ਰਹਿੰਦੇ ਆ ਤੇ ਮਗਰੋਂ ਜਾਣ ਤੋਂ ਬਾਅਦ ਨੁਕਤਾਚੀਨੀ ਕਰਦੇ ਹੁੰਦੇ ਆ। ਬਹੁਤ ਵਾਰੀ ਇਹ ਸਵਾਲ ਆਇਆ ਕਿ ਲੱਖਾ ਸਵਾਲਾਂ ਦੇ ਜਵਾਬ ਦੇਣ ਤੋਂ ਭੱਜਦਾ। ਬਹੁਤ ਬੰਦੇ ਮੇਰੇ ਖਿਲਾਫ ਬੈਠ ਕੇ ਫੇਸਬੁੱਕਾਂ ਤੇ ਬੋਲਦੇ ਆ, ਤਾਂ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਮੈਂ ਪੂਰੇ ਪੰਜਾਬ 'ਚ ਆਉਣਾ ਹੈ, ਪੂਰੇ ਪੰਜਾਬ ਦੇ ਹਰ ਪਿੰਡ, ਹਰ ਕਸਬੇ, ਹਰ ਸ਼ਹਿਰ 'ਚ ਜਾਣਾ ਹੈ, ਹਰ ਸੱਥ 'ਚ ਜਾਣਾ, ਹਰ ਗੁਰੂ ਘਰ 'ਚ ਜਾਣਾ ਹੈ। ਆ ਜਾਓ ਬਾਈ, ਜਿਹੜਾ ਮਰਜ਼ੀ ਸਵਾਲ, ਜੀ ਆਇਆਂ ਨੂੰ। ਪਰ ਸਵਾਲ ਇਹ ਨਹੀਂ ਹੋਣੇ ਚਾਹੀਦੇ ਕਿ ਕੋਈ ਉੱਠੇ, ਕੋਈ ਸ਼ਰਾਬ ਪੀਤੀ ਹੈ ਬੰਦੇ ਦੀ, ਦਾਰੂ ਪੀਤੀ ਹੈ। ਕਈ ਵਾਰੀ ਨਿੱਜੀ ਕੋਈ ਬੰਦੇ ਸਿਆਸੀ ਧਿਰਾਂ ਛੱਡ ਦਿੰਦੇ ਆ। ਉਵੇਂ ਨਹੀਂ, ਸਵਾਲ ਹੋਣਾ ਚਾਹੀਦਾ ਪੰਜਾਬ ਪ੍ਰਸਤ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ। ਕੋਈ ਮੇਰੀ ਨਿੱਜੀ ਜ਼ਿੰਦਗੀ ਬਾਰੇ ਪੁੱਛਣਾ, ਜੋ ਮਰਜ਼ੀ ਪੁੱਛੋ। ਮੇਰੀ ਜ਼ਿੰਦਗੀ ਖੁੱਲੀ ਕਿਤਾਬ ਦੀ ਤਰ੍ਹਾਂ, ਮੈਂ ਕੱਖ ਨਹੀਂ ਲੁਕੋ ਕੇ ਰੱਖਿਆ। ਬਹੁਤ ਸਾਰੀਆਂ ਤੁਸੀਂ ਮੇਰੀਆਂ ਇੰਟਰਵਿਊ ਸੁਣੀਆਂ ਹੋਣੀਆਂ ਨੇ, ਮੇਰਾ ਭਾਸ਼ਣ ਸੁਣਿਆ ਹੋਣਾ। ਮੈਂ ਕਦੇ ਕੱਖ ਨਹੀਂ ਲੁਕੋਇਆ ਆਪਣੀ ਜ਼ਿੰਦਗੀ ਬਾਰੇ। ਜੋ ਮੈਂ ਸੀ, ਜੋ ਮੇਰਾ ਬੀਤਿਆ ਹੋਇਆ ਕੱਲ ਸੀ, ਜੋ ਮੈਂ ਅੱਜ ਆ, ਜੋ ਮੈਂ ਆਉਣ ਵਾਲਾ, ਮੈਂ ਕਦੇ ਕੱਖ ਨਹੀਂ ਲੁਕੋਇਆ। ਸੋ ਮੈਂ ਫਿਰ ਵੀ ਤੁਹਾਨੂੰ ਬਾਈ ਬੇਨਤੀ ਕਰਦਾ ਸਾਰਿਆਂ ਨੂੰ, ਕਿਸੇ ਪ੍ਰਕਾਰ ਦਾ ਸਵਾਲ ਹੈਗਾ ਤਾਂ ਜ਼ਰੂਰ ਮੇਰਾ ਵੀਰ ਕਰੋ। ਤੇ ਮੈਂ ਤੁਹਾਡੇ ਕੋਲੋਂ ਇੱਕ ਸਵਾਲ ਕਰਦਾ, ਪਹਿਲਾਂ ਮੈਨੂੰ ਜਵਾਬ ਦੇ ਦਿਓ। ਬੋਲਣ ਦਾ ਜਿਗਰਾ ਰੱਖਿਆ ਕਰਕੇ।
ਮੈਂ ਸਮੱਸਿਆਵਾਂ ਦੱਸਣ ਲੱਗਿਆ ਪੰਜਾਬ ਦੀਆਂ ਕੀ ਨੇ। ਰੋਜ਼ ਆਪਾਂ ਪੰਜਾਬ ਦੀਆਂ ਮਾਵਾਂ ਵਿਲਕਦੀਆਂ ਦੇਖਦੇ ਆਂ, ਭੈਣਾਂ ਰੋਂਦੀਆਂ ਦੇਖਦੇ ਆਂ, ਆਪਣੇ ਨੌਜਵਾਨ ਭਰਾਵਾਂ ਦੇ ਜਿਹੜੇ ਵਿਚਾਰੇ ਭਰ ਜਵਾਨੀ 'ਚ ਮਰ ਕੇ ਚਿੱਟਿਆਂ ਦੇ ਨਾਲ, ਉਹਨਾਂ ਦੇ ਸਿਹਰੇ ਬੰਨੇ ਦੇਖਦੇ ਆਂ, ਕੋਈ ਅਠਾਰਾਂ ਸਾਲ ਦਾ, ਕੋਈ ਵੀਹ ਸਾਲ ਦਾ। ਇਹ ਬਹੁਤ ਵੱਡਾ ਕਲੰਕ ਹੈ, ਕੋਹੜ ਹੈ ਜੋ ਚਿੱਟੇ ਦਾ ਜਾਂ ਹੋਰ ਨਸ਼ਿਆਂ ਦਾ ਦੌਰ ਹੈ। ਇਹ ਬਹੁਤ ਵੱਡੀ ਸਮੱਸਿਆ ਜਿਵੇਂ ਸਾਡੀ ਪੰਜਾਬ ਦੀ ਜਵਾਨੀ ਅੱਜ ਮਰ ਰਹੀ ਹੈ। ਇਹ ਕਦੇ ਕਿਸੇ ਨੇ ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਸੌਹਾਂ ਖਾਧੀਆਂ, ਕਿਸੇ ਨੇ ਚਾਰ ਹਫ਼ਤਿਆਂ 'ਚ ਖਤਮ ਕਰਨ ਦੀ ਗੱਲ ਕੀਤੀ, ਪਰ ਅੱਜ ਤੱਕ ਨਹੀਂ ਹੋਇਆ। ਇਹ ਇੱਕ ਸਵਾਲ ਹੈ ਤੇ ਮੇਰਾ ਤੁਹਾਡੇ ਕੋਲੇ ਸਵਾਲ ਹੈ ਇਸ ਮਸਲੇ ਨੂੰ ਲੈ ਕੇ ਕਿ ਚਿੱਟੇ ਦਾ ਹੱਲ ਹੋਊਗਾ ਤਾਂ ਹੋਊਗਾ ਕਿਵੇਂ? ਦੱਸੋ ਜੀ ਪਿੰਡ ਵਾਲਿਓ, ਬਾਈ ਲੇਲੇ ਵਾਲੇ ਪਿੰਡ ਵਾਲਿਓ। ਮੈਂ ਕਦੇ ਬਾਈ ਨੂੰ ਬਾਈ ਅਸੀਂ ਸੰਵਾਦ ਕਰਨ ਆਏ ਆ ਬਾਈ, ਗੱਲਾਂ ਕਰਨ ਆਏ ਆ ਤੁਹਾਡੇ ਨਾਲ।
ਨਾ ਖੜਾ ਹੋ ਕੇ ਨਾ ਵਧੀਆ ਤਰੀਕੇ ਨਾਲ ਬੋਲੋ। ਬੜੇ ਘੱਟ ਸਮੇਂ ਦੇ ਵਿੱਚ ਪੂਰਾ ਉਹਦਾ ਸਵਾਲ ਰੱਖ ਲਿਆ ਕਰੋ।
ਸੰਗੋ ਨਾ, ਝੱਗੋ ਨਾ ਬਾਈ।
ਹਰ ਇੱਕ ਨੌਜਵਾਨ ਲੱਖਾ ਬਾਈ ਤੁਹਾਡੇ ਵਰਗੇ ਹੀ ਆ।
ਸਭ ਤੋਂ ਪਹਿਲਾਂ ਭਾਈ lakha sidhana, ਭਾਈ ਆਪਣਾ ਜੀ ਤੇ ਬਾਈ ਦੀਪ ਰੰਧਾਵਾ ਜੀ ਤੇ ਬਾਕੀ ਤੁਹਾਡੀ ਸਾਰੀ ਟੀਮ ਦਾ, ਜੋ ਸਾਡੀ ਧਰਤੀ ਦੇ ਪਿੰਡ ਲੈ ਲਿਆ ਚ ਪੁੱਜੋ, ਸਾਰਿਆਂ ਨਾਲੋਂ ਪਹਿਲਾਂ ਤੁਹਾਡਾ ਬਹੁਤ ਧੰਨਵਾਦ ਬਾਈ ਜੀ, ਜੋ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਤੁਸੀਂ ਪਹਿਲਾ ਪੜਾਅ ਸਾਡੇ ਪਿੰਡ ਵਿੱਚ ਪੁੱਜੇ ਹੋ। ਇਸ ਵਾਸਤੇ ਤੁਹਾਡਾ ਬਹੁਤ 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 ਧੰਨਵਾਦ ਕੀਤਾ, ਕਿਉਂਕਿ ਆਪਦੇ ਖਾਤਰ ਨਹੀਂ ਤੁਸੀਂ ਬਾਈ ਲੜਦੇ, ਆਪਣੀ ਜਿਹੜੀ ਸਾਰਿਆਂ ਦੀ ਲਈ, ਸਾਡੇ ਪਿੰਡ ਦੀ ਲਾ ਲਓ, ਪੰਜਾਬ ਦੀ ਲਾ ਲਓ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਡਾ ਵੀ ਹੱਕ ਬਣਦਾ ਤੁਹਾਡਾ ਸਾਥ ਦੇਣ ਦਾ। ਵੀ ਮੰਨ ਲਓ ਵੀ ਹੁਣ ਤੁਸੀਂ ਬਾਈ ਨੇ ਕਿਹਾ ਸੀਗਾ ਵੀ ਚਿੱਟਾ ਕਿਵੇਂ, ਮੈਨੂੰ ਸਾਰੇ ਪਿੰਡ ਵਾਲੇ ਜਾਣਦੇ ਆ ਕੁੱਲ ਮਿਲਾ ਕੇ, ਵੀ ਮੈਂ ਵੀ ਇਸ ਦੌਰ 'ਚ ਹੀ ਲੰਘਿਆ, ਵੀ ਸਾਰਿਆਂ ਨਾਲੋਂ ਪਹਿਲਾਂ ਬਾਈ ਸਾਡਾ ਫਰਜ਼ ਬਣਦਾ ਤੁਹਾਡਾ ਸਾਥ ਦੇਣ ਦਾ। ਤੇ ਤੁਹਾਡਾ
ਜੇ ਅਸੀਂ ਜੇ ਅਸੀਂ ਵੀ ਫਿਰ ਕੇ ਸਾਡੇ
ਸਾਨੂੰ ਭਰੋਸਾ ਬਈ ਤੁਹਾਡੇ ਤੇ,
ਨਹੀਂ, ਸਾਡੇ ਕੋਲ ਤੁਸੀਂ ਛਾਤੀ ਪਾੜ ਕੇ ਥੋੜੀ ਤੁਹਾਨੂੰ ਦਿਖਾ ਸਕਦੇ ਹਾਂ ਕਿ ਅਸੀਂ ਕੌਣ ਆ। ਅਸੀਂ ਵੀ ਫਿਰ ਕੇ
ਸਾਨੂੰ ਪਤਾ ਬਾਈ, ਬਹੁਤ ਵਾਰੀ ਪਰਖਿਆ ਤੁਹਾਨੂੰ।
ਨਹੀਂ, ਮੈਂ ਮੈਂ ਇਵੇਂ ਮੈਂ ਤੁਹਾਨੂੰ ਜਿਹੜੀ ਜਿਹੜੀ ਮੈਂ ਗੱਲ ਪਹਿਲਾਂ ਕਹੀ ਹੈ ਛੋਟੇ ਵੀਰ, ਕਿ ਮਸਲਿਆਂ ਦੇ ਹੱਲ ਪੰਜਾਬ ਦੇ ਲੋਕ ਕਰਨਗੇ, ਸਿਆਸਤਦਾਨ ਨਹੀਂ। ਮੈਂ ਮੈਂ ਇਹ ਤੁਹਾਨੂੰ ਸਵਾਲ ਪੁੱਛਿਆ, ਆਪਾਂ ਕੀ ਕਰਦੇ ਆ?
ਹਾਂ ਸਹੀ
ਮੇਰੇ ਵਰਗਾ ਆਇਆ ਐ ਪਿੰਡਾਂ 'ਚ ਇਕੱਠ ਕੀਤਾ, ਯਾਤਰਾ ਤੋਰ ਲਈ, ਲੋਕਾਂ ਨੂੰ ਜਜ਼ਬਾਤਾਂ 'ਚ ਬਹਿਕਾਤਾ, ਬਹਿਕਾਵੇ 'ਚ ਲੈ ਕੇ ਵੋਟਾਂ ਲੈ ਕੇ ਉਹ ਅੰਤ ਕੀ ਕਰਦਾ ਰਿਹਾ? ਸੱਥਾਂ 'ਚ ਹੀ ਬੋਲਦਾ ਰਿਹਾ ਨਾ ਬਾਈ ਪਿੰਡਾਂ ਵਾਲਿਓ, ਆਹੀ ਕੁਛ ਸੀ ਨਾ।
ਸਹੀ ਗੱਲ ਬੋਲਦਾ ਰਿਹਾ ਬਈ।
ਮੈਂ ਤੁਹਾਡਾ ਪੁੱਤ ਹੈ, ਮੈਂ ਤੁਹਾਡਾ ਭਰਾ ਹੈ, ਮੈਂ ਤੁਹਾਡਾ ਚਾਚਾ, ਮੈਂ ਤੁਹਾਡਾ ਬਾਈ ਹਾਂ, ਮੈਂ ਤੁਹਾਡਾ ਹੈ।
ਅੱਜ ਗੱਲ ਕਿੱਥੇ ਖੜੀ ਹੈ? ਅਸੀਂ ਇੱਕ ਤੋਂ ਧੋਖੇ ਨਹੀਂ ਖਾਦੇ। ਇਹਦੋਂ ਪਿੱਛੇ ਚਲੇ ਜਾਓ, ਕਿੰਨਿਆਂ ਨੇ ਇੱਥੇ ਸੌਹਾਂ ਚੱਕੀਆਂ ਮਿੱਟੀਆਂ ਦੀਆਂ ਮੱਥੇ ਨੂੰ ਲਾਈਆਂ, ਕਿੰਨਿਆਂ ਨੇ ਇੱਥੇ ਸੌਹਾਂ ਹੋਰ ਖਾਧੀਆਂ, ਕਿੰਨੇ ਪੰਜਾਬ ਨੂੰ ਬਚਾਉਣ ਲਈ ਆਏ, ਔਰ ਹਰ ਵਾਰੀ ਠੱਗੇ ਲੋਕ ਹੀ ਗਏ ਆ। ਸੋ ਮੈਂ ਜਿਹੜੀ ਗੱਲ ਕਹਿਣ ਆਇਆ ਤੁਹਾਡੇ ਕੋਲ, ਮੈਂ ਇੱਕ ਵੈਸੇ ਤੁਸੀਂ ਮੈਨੂੰ ਸੁਣਦੇ ਰਹਿੰਦੇ ਹੋ ਸੋਸ਼ਲ ਮੀਡੀਆ ਤੇ ਮੇਰਾ ਪ੍ਰਚਾਰ, ਮੇਰੀਆਂ ਗੱਲਾਂ ਬਾਤਾਂ। ਮੈਂ ਜਿਹੜੀ ਗੱਲ ਤੁਹਾਡੇ ਨਾਲ ਅੱਜ ਮਿਲ ਕੇ ਕਰਨ ਆਇਆ ਨਾ, ਜਿੰਨਾ ਚਿਰ ਆਪਾਂ ਅੱਖਾਂ 'ਚ ਅੱਖਾਂ ਪਾ ਕੇ ਨਹੀਂ ਗੱਲ ਕਰਦੇ, ਸੰਵਾਦ ਨਹੀਂ ਕਰਦੇ ਨਾ ਆਪਾਂ ਇੱਕ ਦੂਜੇ ਨਾਲ, ਵਿਚਾਰਾਂ ਦੀ ਸਾਂਝ ਨਹੀਂ ਪੈਂਦੀ, ਉਹ ਗੱਲਾਂ ਹੋਰ ਹੁੰਦੀਆਂ ਨੇ। ਦੂਰੋਂ ਦੇਖਿਆ ਬੰਦਾ ਹੋਰ ਹੁੰਦਾ। ਅੱਜ ਤੁਸੀਂ ਦੇਖਿਆ ਹੋਣਾ, ਮੈਂ ਪੰਜਾਬੀ ਮਾਂ ਬੋਲੀ ਦੀ ਲੜਾਈ ਪਿਛਲੇ ਸੋਲਾਂ ਤੋਂ ਲੈ ਕੇ ਅੱਜ ਸੱਤ ਅੱਠ ਸਾਲ ਹੋ ਗਏ ਮੈਨੂੰ ਲੜਦੇ। ਮੈਂ ਸੱਪ ਦੀ ਸਿਰੀ ਤੇ ਪੈਰ ਰੱਖਿਆ। ਸੱਪ ਕੌਣ ਹੈ? ਜਿਹੜਾ ਕੋਬਰਾ, ਜਿਹੜਾ ਸਾਰਿਆਂ ਨੂੰ ਡੰਗ ਦੇਣਾ ਚਾਹੁੰਦਾ ਹੈ, ਉਹ ਆਰ ਐਸ ਐਸ ਦੀ ਵਿਚਾਰਧਾਰਾ ਉਹਨਾਂ ਦੇ ਸਕੂਲ 'ਚ ਵਗ ਗਿਆ। ਜੋ ਸਾਰਿਆਂ ਨੇ ਦੇਖਿਆ ਹੈਡਗੇਵਾਰ ਦੀ ਫੋਟੋ ਲੱਗੀ, ਗੋਲਵਾਲਕਰ ਦੀ ਫੋਟੋ ਲੱਗੀ, ਜੋ ਪੂਰੇ ਦੇਸ਼ ਨੂੰ ਇੱਕ ਰੰਗ ਚ ਰੰਗਣ ਦੀ ਕੋਸ਼ਿਸ਼ ਕਰ ਰਹੇ, ਇੱਕ ਬੋਲੀ ਇੱਕ ਦੇਸ਼ ਦੀ ਗੱਲ ਹੋ ਰਹੀ ਹੈ। ਮੈਂ ਸਾਰਾ ਦੱਖਣ ਜਾ ਕੇ ਆਇਆ ਆ, ਸਾਡੀ ਸਾਰੀ ਟੀਮ ਗਈ, ਕੇਰਲਾ ਤੋਂ ਲੈ ਕੇ ਤਾਮਿਲਨਾਡੂ, ਕਰਨਾਟਕਾ, ਆਂਧਰਾ ਪ੍ਰਦੇਸ਼, ਤੇਲੰਗਾਨਾ, ਬੰਗਾਲ, ਅਸੀਂ ਸਾਰੇ ਸੂਬਿਆਂ ਜਾ ਕੇ ਆਏ ਆ। ਆਪਣੇ ਲੋਕਾਂ ਨੂੰ ਸ਼ੀਸ਼ਾ ਦਿਖਾਇਆ ਕਿ ਦੇਖੋ ਯਾਰ, ਇਹ ਲੋਕ ਨੇ ਜਿਹੜੇ ਆਪਣੀ ਬੋਲੀ ਨੂੰ ਲੈ ਕੇ, ਆਪਣੇ ਵਿਰਸੇ ਨੂੰ ਲੈ ਕੇ, ਆਪਣੀ ਧਰਤੀ ਨੂੰ ਲੈ ਕੇ ਕਿੰਨੇ ਸਮਰਪਿਤ ਨੇ ਇਹ ਲੋਕ। ਸਾਡੇ ਸਮਝ ਨਹੀਂ ਆ, ਸਾਨੂੰ ਨਹੀਂ ਸਮਝ ਹੈਗੀ। ਅਗਲਿਆਂ ਨੇ ਪੰਜ ਸੌ ਪੁਲਿਸ ਵਾਲਾ ਭੇਜਿਆ ਸੀ ਮੈਨੂੰ ਫੜਨ ਤੋਂ ਆਜ਼ਾਦ ਹੋਣਾ। ਜਿਹਦੇ ਮੈਨੂੰ ਸਕੂਲ ਕੋਲੋਂ ਚੱਕਿਆ ਬ੍ਰਹਮਪੁਰਿਓਂ, ਮੈਂ ਇਕੱਲਾ ਬੰਦਾ ਪੰਜ ਸੌ ਬੰਦਾ ਫੜਨ ਆਇਆ ਪੁਲਿਸ ਵਾਲਾ। ਅਗਲਿਆਂ ਦੀ ਇੰਨੀ ਪਹੁੰਚ ਆ, ਪਾਵਰ ਹੈ, ਦਿੱਲੀ ਬੈਠੇ ਫੋਨ ਮਾਰਦਾ, ਫਲਾਨਾ ਬੰਦਾ ਖਰਾਬ ਕਰਦਾ, ਚੱਕ ਲਓ। ਹੋ ਸਕਦਾ ਕੱਲ ਨੂੰ, ਜਿਵੇਂ ਅਸੀਂ ਉੱਥੇ ਹੀ ਮੈਂ ਗੱਲ ਕਹਿ ਕੇ ਆਇਆ, ਹੋ ਸਕਦਾ ਕੱਲ ਨੂੰ ਸਾਡੀ ਯਾਤਰਾ ਨੂੰ ਰੋਕ ਦਿੱਤਾ ਜਾਵੇ, ਕੋਈ ਖੱਲ ਪਾ ਦਿੱਤਾ ਜਾਵੇ, ਕੋਈ ਬੰਦੇ ਵਿੱਚ ਇਹ ਬਾੜ ਦਿੱਤੇ ਜਾਣ, ਕੋਈ ਹਮਲਾ ਕਰਾ ਦਿੱਤਾ ਜਾਵੇ, ਕੋਈ ਝੂਠਾ ਮੁਕੱਦਮਾ ਮੜ੍ਹ ਕੇ ਜੇਲ੍ਹ ਸੁੱਟ ਦਿੱਤਾ ਜਾਵੇ। ਅੱਜ ਖਹਿਰੇ ਦਾ ਕੀ ਹੋਇਆ? ਸੁਖਪਾਲ ਸਿੰਘ ਖਹਿਰਾ ਚਾਰ ਮਹੀਨਿਆਂ ਤੋਂ ਬੰਦ ਹੈ। ਪਹਿਲਾਂ ਝੂਠਾ ਮੁਕੱਦਮਾ ਚੱਕ ਕੇ ਅੰਦਰ, ਜਦੋਂ ਜ਼ਮਾਨਤ ਹੋਈ ਨਾਲ ਨਾਲ ਇੱਕ ਮੁਕੱਦਮਾ ਹੋਰ ਕਰਤਾ। ਕਹਿੰਦੇ ਜੀ ਇਹਦਾ ਗਵਾਹਾਂ ਨੂੰ ਡਰਾਉਂਦਾ ਧਮਕਾਉਂਦਾ ਸੀ। ਇੱਥੇ ਬੋਲਣ ਵਾਲੇ ਬੰਦਿਆਂ ਨਾਲ ਐਂ ਹੋਣਾ। ਕਿਉਂ? ਕਿਉਂਕਿ ਆਪਾਂ ਨਿੱਜ ਨਾਲ ਜੁੜੇ ਆ, ਆਪਾਂ ਆਪਣੇ ਘਰਾਂ ਤੱਕ ਸੀਮਤ ਆ। ਆਪਾਂ ਨੂੰ ਲੱਗਦਾ ਆਪਾਂ ਕੀ ਲੈਣਾ, ਛੱਡ ਪਰੇ, ਮੈਂ ਕੀ ਲੈਣਾ, ਬਾਹਰ ਜਾਵਾਂਗੇ ਪੰਗਾ ਖੜਾ ਕਰਾਂਗੇ, ਕੋਈ ਥਾਣੇ ਨਾ ਜਾਣਾ ਪੈ ਜੇ, ਕੋਈ ਪਰਚਾ ਨਾ ਹੋ ਜੇ, ਆਹ ਨਾ ਹੋ ਜੇ, ਆਹ ਨਾ ਹੋ ਜੇ। ਪਰ ਮੈਂ ਗੱਲ ਕਹਿਣੀ ਚਾਹੁੰਦਾ, ਇਹ ਭੁਲੇਖਾ ਦਿਲ ਚੋਂ ਕੱਢ ਦਿਓ ਬਾਈ ਵੀ ਤੁਸੀਂ ਘਰਾਂ 'ਚ ਵੜ ਕੇ ਜਿਉਂਦੇ ਰਹਿ ਜਾਓ।
ਇਹ ਵਹਿਮ ਨਾ ਪਾਲਿਓ ਵੀ ਮੈਂ ਘਰ ਦਾ ਕੁੰਡਾ ਲਾ ਲੂੰਗਾ। ਉਹ ਮੈਂ ਨਾ ਇੱਕ ਗੱਲ ਸੁਣਾਉਣਾ ਹੁੰਦਾ ਹੈ, ਜਦੋਂ ਹਿਟਲਰ ਦਾ ਦੌਰ ਸੀ ਨਾ, ਤਾਂ ਹਿਟਲਰ ਦੇ ਦੌਰ ਦੇ ਹਿਟਲਰ ਯਹੂਦੀਆਂ ਨੂੰ ਮਾਰ ਰਿਹਾ ਸੀ, ਤਾਂ ਇੱਕ ਉਸ ਸਮੇਂ ਦੇ ਕਵੀ ਨੇ ਕਵਿਤਾ ਲਿਖੀ ਹੈ, ਕਹਿੰਦਾ ਪਹਿਲਾਂ ਉਹ ਮੇਰੇ ਦੇਸ਼ ਲਈ ਆਏ, ਮੇਰੇ ਦੇਸ਼ ਨੂੰ ਖਤਮ ਕਰਨ ਲਈ, ਮਾਰਨ ਲਈ ਆਏ, ਮੈਂ ਚੁੱਪ ਰਿਹਾ। ਫਿਰ ਉਹ ਮੇਰੇ ਸ਼ਹਿਰ ਲਈ, ਮੇਰੇ ਜ਼ਿਲ੍ਹੇ ਲਈ ਆਏ, ਮੈਂ ਚੁੱਪ ਰਿਹਾ। ਫਿਰ ਇੱਕ ਦਿਨ ਮੇਰੇ ਪਿੰਡ ਨੂੰ ਮਾਰਨ ਆ ਗਏ, ਮੈਂ ਚੁੱਪ ਕਰਕੇ ਘਰੇ ਆ ਗਿਆ ਵੀ ਆਪਾਂ ਕੀ ਲੈਣਾ, ਆਪਣੇ ਤੇ ਕਿਹੜਾ ਕਦੇ ਆਉਣੀ ਹੈ। ਕਹਿੰਦਾ ਇੱਕ ਦਿਨ ਉਹਨਾਂ ਨੇ ਮੇਰੇ ਗਵਾਂਢੀ ਨੂੰ ਮੇਰੀਆਂ ਅੱਖਾਂ ਦੇ ਸਾਹਮਣੇ ਕੱਢ ਕੇ ਗੋਲੀ ਮਾਰਤੀ, ਮੈਂ ਘਰ ਦਾ ਕੁੰਡਾ ਲਾ ਲਿਆ ਵੀ ਆਪਾਂ ਕੀ ਲੈਣਾ ਹੈ। ਅਗਲੀ ਸਵੇਰ ਕਹਿੰਦਾ ਉਹ ਮੈਨੂੰ ਵੀ ਮਾਰਨ ਆ ਗਏ। ਅਫਸੋਸ ਕਿ ਉਸ ਦਿਨ ਮੈਨੂੰ ਕੋਈ ਬਚਾਉਣ ਵਾਲਾ, ਮੇਰੇ ਲਈ ਬੋਲਣ ਵਾਲਾ, ਖੜਨ ਵਾਲਾ ਕੋਈ ਨਹੀਂ ਸੀ। ਸੋ ਇਹ ਇਹ ਗੱਲਾਂ ਨੇ ਨਾ ਜਿਹੜੀਆਂ, ਸ਼ਾਇਦ ਮੈਨੂੰ ਲੱਗਦਾ ਕਿ ਉੱਥੇ ਮੰਨਣਗੇ ਲੋਕ ਮੇਰੀਆਂ ਗੱਲਾਂ ਨੂੰ ਜਿੱਥੇ ਮੈਂ ਜੱਗ ਛੱਡ ਗਿਆ। ਇਹ ਅਸੀਂ ਮੰਨਦੇ ਨਹੀਂ, ਜਿਉਂਦੇ ਬੰਦੇ ਨੂੰ ਨਹੀਂ ਮੰਨਦੇ ਅਸੀਂ, ਜਿਉਂਦੇ ਸਾਰਿਆਂ ਨੂੰ ਹੀ ਗਾਲਾਂ ਕੱਢਦੇ ਆ। ਜਿੱਦੇ ਸਾਡੇ ਬੰਦੇ ਚਲੇ ਜਾਂਦੇ ਆ, ਤੁਰ ਜਾਂਦੇ ਆ ਇਹ ਜਹਾਨ ਤੋਂ, ਇਹ ਸਟੇਟ ਏਜੰਸੀਆਂ ਮਰਵਾ ਦਿੰਦੀਆਂ ਨੇ। ਆ ਮੂਸੇ ਵਾਲਾ, ਕਿਹਨੇ ਪੁੱਛਿਆ ਮੂਸੇ ਵਾਲੇ ਨੂੰ ਬਈ? ਜਿੱਦੇ ਮਰ ਗਿਆ ਉੱਥੇ ਨਹੀਂ। ਦੇਖੋ, ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ, ਜਿਹੜੀ ਸਟੇਟ ਆ ਜਿਹੜੀ ਕੰਮ ਕਰਦੀ ਹੈ ਇੱਥੇ, ਜਿਹੜੀ ਏਜੰਸੀਆਂ ਕੰਮ ਕਰਦੀਆਂ ਨੇ ਵੱਡੀਆਂ ਵੱਡੀਆਂ ਦੇਸ਼ ਦੇ ਅੰਦਰ, ਉਹਨਾਂ ਨੂੰ ਬੰਦੇ ਬਾਰੇ ਪਹਿਲਾਂ ਪਤਾ ਲੱਗ ਜਾਂਦਾ ਹੈ ਵੀ ਆਹ ਬੰਦਾ ਰੈਵੋਲੂਸ਼ਨਰੀ ਬੰਦਾ ਹੈ, ਇਹ ਬੰਦਾ ਇਨਕਲਾਬੀ ਹੈ, ਬੰਦਾ ਲਹਿਰ ਖੜੀ ਕਰ ਸਕਦਾ, ਇਹ ਬੰਦਾ ਆਪਣੇ ਲੋਕਾਂ ਨੂੰ ਜਗਾ ਸਕਦਾ ਹੈ, ਇਹਨੂੰ ਟਿਕਾਣੇ ਲਾਉਣਾ ਪੈਣਾ। ਆਪਾਂ ਨੂੰ ਬਾਅਦ ਚ ਪਤਾ ਲੱਗਦਾ ਜਦੋਂ ਚਲਿਆ ਜਾਂਦਾ। ਉਹਨਾਂ ਨੂੰ ਪਹਿਲਾਂ ਪਤਾ ਸੀ ਕਿ ਇਹ ਬੰਦਾ ਕੁਛ ਕਰ ਸਕਦਾ। ਉਹ ਬੰਦੇ ਨੇ ਕੀ ਕੀਤਾ? ਮੈਂ ਬੰਗਾਲ ਦੇ ਇੱਕ ਸਕੂਲ 'ਚ ਗਿਆ, ਤੁਸੀਂ ਮੇਰੀ ਵੀਡੀਓ ਸੁਣੀ ਹੋਣੀ ਹੈ, ਛੋਟੇ ਛੋਟੇ ਬੱਚੇ ਸੱਤਵੀਂ ਅੱਠਵੀਂ 'ਚ ਪੜ੍ਹਦੇ, ਕਹਿੰਦੇ ਅਸੀਂ ਮੂਸੇ ਨੂੰ ਸੁਣਦੇ ਆ। ਉਹ ਬੰਗਾਲੀ ਬੋਲੀ ਦੇ ਲੋਕ, ਉਹ ਇੱਥੋਂ ਤਿੰਨ ਹਜ਼ਾਰ ਪੱਚੀ ਸੌ ਮੀਲ ਦੂਰ ਬੈਠੇ ਲੋਕ, ਜਿਨ੍ਹਾਂ ਨੂੰ ਪੰਜਾਬੀ ਦਾ ਕੋਈ ਸਮਝ ਨਹੀਂ, ਪੰਜਾਬ ਬਾਰੇ ਕੋਈ ਪਤਾ ਨਹੀਂ, ਪੰਜਾਬ ਦੀ ਧਰਤੀ ਖਿੱਤੇ ਬਾਰੇ, ਇਤਿਹਾਸ ਬਾਰੇ ਕੋਈ ਪਤਾ ਨਹੀਂ, ਪਰ ਮੂਸੇ ਵਾਲਾ ਉਹਨਾਂ ਬੱਚਿਆਂ ਦੇ ਦਿਮਾਗ 'ਚ ਪੰਜਾਬੀ ਬੋਲੀ ਵੀ ਪਾ ਗਿਆ। ਉਹ ਇੱਥੋਂ ਆਏ, ਬਾਹਰਲੇ ਮੁਲਕਾਂ ਤੋਂ ਆਉਂਦੇ ਆ ਲੋਕ ਇੱਥੇ ਮੱਥੇ ਟੇਕਣ ਦੀ ਸਮਾਧ ਦੇ ਉੱਤੇ। ਉਹ ਮਾਵਾਂ ਕਹਿੰਦੀਆਂ ਜਿਨ੍ਹਾਂ ਦੇ ਨਾਲ ਅੱਠ ਅੱਠ ਦਸ ਦਸ ਸਾਲ ਦੇ ਬੱਚੇ ਹੁੰਦੇ ਆ ਕਿ ਸਾਡਾ ਜਵਾਕ ਮੂਸੇ ਨੂੰ ਦੇਖ ਕੇ ਪੱਗ ਬੰਨਣ ਲੱਗਿਆ, ਸਾਡੀ ਬੋਲੀ ਨੂੰ, ਸਾਡੀ ਪਹਿਚਾਣ ਨੂੰ, ਸਾਡੀ ਦਸਤਾਰ ਨੂੰ ਉਹ ਬੰਦਾ ਦੁਨੀਆ ਦੇ ਕੋਨੇ-ਕੋਨੇ 'ਚ ਲੈ ਗਿਆ। ਇਹੀ ਖਤਰਾ ਹੁੰਦਾ ਹੈ ਇਹਨਾਂ ਹਕੂਮਤਾਂ ਨੂੰ, ਇਹਨਾਂ ਸਟੇਟਾਂ ਨੂੰ, ਇਹਨਾਂ ਏਜੰਸੀਆਂ ਨੂੰ। ਇਸੇ ਕਰਕੇ ਉਹ ਬੰਦੇ ਮਰਵਾਏ ਜਾਂਦੇ ਆ ਜਾਂ ਉਹ ਬੰਦੇ ਬਦਨਾਮ ਕੀਤੇ ਜਾਂਦੇ ਆ ਕਿਸੇ ਪ੍ਰਾਪੇਗੰਡੇ ਰਾਹੀਂ, ਤੇ ਜਾਂ ਉਹ ਬੰਦੇ ਯੂਏਪੀਏ ਐਨਐਸਏ ਲਾ ਕੇ ਜੇਲ੍ਹਾਂ ਦੇ ਵਿੱਚ ਸੁੱਟ ਦਿੱਤੇ ਜਾਂਦੇ ਆ।
ਸੋ ਇਸ ਕਰਕੇ ਤੁਹਾਡੇ ਕੋਲੇ ਆਏ ਆ ਬਾਈ। ਆ ਮੇਰੇ ਸਾਥੀ ਸਿਆਸਤ ਦੀਆਂ ਗੱਲਾਂ ਕਰਦੇ ਆ, ਸਿਆਸਤ ਦੀਆਂ ਗੱਲਾਂ ਨਹੀਂ ਕਰਨਾ। ਮੈਂ ਇਹਨਾਂ ਨੂੰ ਵੀ ਕਹਿਣਾ, ਅਸੀਂ ਆ ਲੋਕਾਂ ਦੀ ਸੁਣਨਾ ਚਾਹੁੰਦੇ ਹਾਂ। ਮੈਂ ਦੂਜੀ ਸਮੱਸਿਆ ਦੀ ਗੱਲ ਕਰਦਾ। ਮੈਂ ਤੁਹਾਨੂੰ ਸਮੱਸਿਆਵਾਂ ਦੱਸਣ ਲੱਗਿਆ ਤੇ ਉਸ ਤੋਂ ਬਾਅਦ ਮੈਂ ਜਵਾਬ ਲੈਣੇ ਆ। ਦੂਜੀ ਸਮੱਸਿਆ, ਪੰਜਾਬ ਕੋਲੇ ਪੰਦਰਾਂ ਤੋਂ ਵੀਹ ਸਾਲ ਦਾ ਪਾਣੀ ਬਚਿਆ। ਇਹ ਗੱਲ ਮੈਂ ਦੋ ਹਜ਼ਾਰ ਬਾਰਾਂ ਤੇਰਾਂ ਚ ਬੋਲੀ ਸੀ, ਇੱਕ ਵਾਰੀ ਵੀਡੀਓ ਪਾਈ ਸੀ। ਮੈਂ ਮੈਂ ਅੰਮ੍ਰਿਤਸਰ ਜੇਲ੍ਹ ਚ ਬੰਦ ਹੁੰਦਾ ਸੀ, ਉਦੋਂ ਮੈਂ ਵੀਡੀਓ ਪਾਈ ਸੀਗੀ ਵੀ ਸਾਡੇ ਕੋਲੇ ਪੰਦਰਾਂ ਵੀਹ ਤੀਹ ਸਾਲ ਦਾ ਪਾਣੀ ਬਚਿਆ। ਲੋਕਾਂ ਨੇ ਮਖੌਲ ਕੀਤਾ ਕਿ ਪਾਣੀ ਕਿਵੇਂ ਮੁੱਕ ਜੂਗਾ। ਅੱਜ ਸਾਰੇ ਬੁੱਧੀਜੀਵੀਆਂ ਨੇ, ਖੋਜੀਆਂ ਨੇ ਸਿੱਧ ਕਰਤਾ ਕਿ ਪੰਜਾਬ ਕੋਲੇ ਪੰਦਰਾਂ ਤੋਂ ਵੀਹ ਸਾਲ ਦਾ ਪਾਣੀ ਬਚਿਆ ਹੈ, ਧਰਤੀ ਬੰਜਰ ਹੋ ਜਾਣੀ। ਇਹ ਬਹੁਤ ਵੱਡਾ ਸਵਾਲ ਹੈ। ਪੰਜਾਂ ਪਾਣੀਆਂ ਦੀ ਧਰਤੀ, ਜਰਖੇਜ਼ ਧਰਤੀ ਬਿਨਾਂ ਪਾਣੀ ਤੋਂ ਮਰੂਗੀ। ਮੈਂ ਗਿਆ ਆਂਧਰਾ ਤੇ ਤੇਲੰਗਾਨਾ, ਦੋ ਸੂਬੇ ਹੈ, ਨਾਲ ਹੱਦ ਜੁੜਦੀ ਹੈ। ਉੱਥੇ ਆਪਣੇ ਪੰਜਾਬੀ ਭਰਾ ਬੈਠੇ ਆ। ਉਹ ਕੋਈ ਵੀਹ ਸਾਲ, ਕੋਈ ਤੀਹ ਸਾਲ ਪਹਿਲਾਂ ਦਾ ਗਿਆ। ਉਹ ਕਹਿੰਦੇ, ਬਾਈ, ਜਦੋਂ ਅਸੀਂ ਇੱਥੇ ਆਏ ਸੀ, ਸੌ, ਸਵਾ ਸੌ, ਡੇਢ ਸੌ ਫੁੱਟ ਪਾਣੀ ਸੀ। ਐਸ ਵੇਲੇ ਪੰਦਰਾਂ ਸੌ ਫੁੱਟ ਪਾਣੀ ਚਲਿਆ ਗਿਆ ਪੱਚੀ ਤੀਹ ਸਾਲਾਂ ਦੇ ਵਿੱਚ, ਸਾਰੇ ਬੋਰ ਖੜ ਗਏ। ਮੈਂ ਪੁੱਛਿਆ, ਮੈਂ ਕਿਹਾ, ਜ਼ਮੀਨਾਂ ਬੇਆਬਾਦ ਕਿਉਂ ਪਈਆਂ? ਕਹਿੰਦੇ, ਪਾਣੀ ਤੋਂ ਬਿਨਾਂ ਪਈਆਂ। ਉਹਨਾਂ ਸਰਕਾਰਾਂ ਨੇ ਕੀ ਕੀਤਾ? ਸਮੁੰਦਰ ਦੇ ਕੰਢੇ ਵੱਡੇ ਵੱਡੇ ਟੋਭੇ ਪੱਟੇ ਆ। ਆਪਣੇ ਆਪ ਪਿੰਡਾਂ ਤੋਂ ਕਈ ਹਜ਼ਾਰਾਂ ਗੁਣਾ ਵੱਡੇ ਟੋਭੇ ਸਮੁੰਦਰ ਦੇ ਕੰਢੇ, ਮੀਂਹਾਂ ਦਾ ਪਾਣੀ ਜਮ੍ਹਾਂ ਕਰਕੇ, ਉੱਥੋਂ ਨਹਿਰਾਂ ਕੱਢ ਕੇ ਲੋਕਾਂ ਨੂੰ, ਕੋਈ ਦਸ ਕਿੱਲਿਆਂ ਵਾਲਾ, ਕੋਈ ਵੀਹ ਕਿੱਲਿਆਂ ਵਾਲਾ, ਕੋਈ ਟੋਆ ਪੱਟ ਕੇ ਉੱਥੇ ਕਿੱਲੇ, ਅੱਧੇ ਕਿੱਲੇ ਦੇ ਉੱਥੇ ਪਾਣੀ ਦਿੰਦੇ ਆ। ਉੱਥੋਂ ਫੁਹਾਰਾ ਸਿੱਟਣ ਨਾਲ ਖੇਤੀ ਹੁੰਦੀ। ਅਸੀਂ ਕੀ ਕਹਿੰਦੇ ਆ? ਝੋਨੇ ਦੇ ਭਾਅ ਦੇ ਦਿਓ ਜੀ, ਐਮਐਸਪੀ ਦਿਓ ਜੀ, ਮੁਆਵਜ਼ੇ ਦਿਓ ਜੀ, ਗੜੇਮਾਰੀ ਦੇ ਜੀ। ਅਸੀਂ ਕਿਉਂ ਨਹੀਂ ਸੋਚਦੇ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਨੇ ਇੱਥੇ ਬਿਨਾਂ ਪਾਣੀ ਤੋਂ ਤੜਫ ਤੜਫ ਕੇ ਮਰਨਾ ਹੈ? ਇਹ ਪਾਣੀ ਨੂੰ ਕਿਵੇਂ ਬਚਾਉਣਾ ਹੈ? ਇਹ ਸਵਾਲ ਆ ਵੱਡਾ ਪੰਜਾਬ ਦੇ।
Subscribe to One India channel and never miss an update.